ਇੱਕੇ ਅਸਰ ਹਜੇ ਤੱਕ ਬੜੇ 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 ਰਹਿਣਾ ਤਾਂ 2000 ਹਜੇ ਤੱਕ ਬੜੇ ਬੜੇ ਲੱਗੋ ਚੱਕੇ ਬੋਲਦੇ ਇਨਫੋਰਮੇਸ਼ਨ ਆਈ ਸੀ ਕੀ ਤਜਿੰਦਰ ਸਿੰਘ ਗੁਰ ਤੇਜੀ ਇਨੋ ਫੈਂਕਾ ਵੀ ਕਹਿ ਦਿੰਦੇ ਐ ਇਹ ਸਦਰ ਰਾਜਪੁਰੇ ਦਾ ਉਪਲਹੀੜੀ ਪਿੰਡ ਦਾ ਰਹਿਣ ਵਾਲਾ ਕਿ ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀ ਇਨਚਾਰਜ ਸਪੈਸ਼ਲ ਸੈੱਲ ਰਾਜਪੁਰਾ ਕੋਲ ਕਿ ਇਹ ਇਧਰ ਫਲੈਟਸ ਵਾਲੇ ਪਾਸੇ ਟਰੈਵਲ ਕਰ ਰਿਹਾ ਹੈ ਮੋਟਰਸਾਈਕਲ ਤੇ ਜਾ ਰਿਹਾ ਹੈ ਸੋ ਇਹਨੂੰ ਨਾਕਾਬੰਦੀ ਕਰਕੇ ਜੇ ਰੋਕਿਆ ਜਾਵੇ ਤੇ ਇਹਦੇ ਕੋਲੋਂ ਨਸ਼ੀਲਾ ਪਦਾਰਥ ਜਿਹੜਾ ਹੈ ਉਹ ਰਿਕਵਰ ਹੋ ਸਕਦਾ ਸੋ ਇਹ ਜਦੋਂ ਨਾਕਾਬੰਦੀ ਕੀਤੀ ਗਈ ਨਾਕੇ ਤੇ ਪਹੁੰਚਿਆ ਇਹਨੇ ਪੁਲਿਸ ਨੇ ਰੋਕਣ ਦਾ ਇਹਨੂੰ ਇਸ਼ਾਰਾ ਕੀਤਾ ਤੇ ਇਹਨੇ ਪੁਲਿਸ ਤੇ ਫਾਇਰ ਕੀਤੇ ਦੋ ਜਿਹੜੇ ਕਿ ਦੋਵੇਂ ਗੱਡੀ ਤੇ ਲੱਗੇ ਨੇ ਜਿਹੜੀ ਸਪੈਸ਼ਲ ਸੈੱਲ ਰਾਜਪੁਰਾ ਦੀ ਆਫੀਸ਼ੀਅਲ ਗੱਡੀ ਹੈ ਸੋ ਉਹਦੇ ਤੇ ਜਦੋਂ ਦੋ ਫਾਇਰ ਲੱਗੇ ਤੇ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ ਜੋ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਲੈਫਟ ਗਿੱਟੇ ਤੇ ਲੱਗਾ ਜਿਹਦੇ ਕਰਕੇ ਇਹਦੀ ਇੰਜਰੀ ਹੋਈ ਇਹਨੂੰ ਹਸਪੀਟਲ ਮੂਵ ਕੀਤਾ ਗਿਆ ਇਹ ਤੇ ਪੰਜ ਪਰਚੇ ਪਹਿਲਾਂ ਦਰਜ ਨੇ ਇੱਕ ਮਰਡਰ ਦਾ ਪਰਚਾ ਹੈ ਤੇ ਤਿੰਨ ਆਮ ਜੈਕਟ ਦੇ ਪਰਚੇ ਨੇ ਤੇ ਇੱਕ ਐਂਡੀਪੀਐਸ ਦਾ ਹੈ ਸੋ ਇਹ ਬੜਾ ਐਕਟਿਵ ਸਪਲਾਈਰ ਹੈ ਬੜਾ ਐਕਟਿਵ ਮੈਂਬਰ ਹੈ ਬੰਬੀਹਾ ਗੈਂਗ ਦਾ ਪਿੱਛੇ ਇਹ ਨਸ਼ੇ ਦਾ ਵੀ ਕੰਮ ਕਰਦਾ ਰਿਹਾ ਸੋ ਬੜੀ ਵੱਡੀ ਸਫਲਤਾ ਅੱਜ ਹਾਸਲ ਹੋਈ ਹੈ ਸਪੈਸ਼ਲ ਸੈਲ ਪਟਿਆ ਰਾਜਪੁਰਾ ਨੂੰ ਅੰਡਰ ਸੁਪਰਵੀਜ਼ਨ ਆਫ ਐਸਪੀਡੀ ਤੇ ਐਸਪੀਸੀਟੀ ਵੈਬਾ ਚੌਧਰੀ ਸੋ ਇਹਨਾਂ ਨੇ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਰਾਉਂਡ ਅਪ ਕੀਤਾ ਹੈ ਅਰੈਸਟ ਕੀਤਾ ਤੇ ਨਾਲ ਦੇ ਨਾਲ ਜਿਹੜੀ ਰਿਕਵਰੀ ਹੈ ਉਹਦੇ ਵਿੱਚ ਇੱਕ ਰਿਵੋਲਵਰ ਰਿਕਵਰ ਹੋਈ ਹੈ ਤੇ ਨਾਲ ਹੀ ਕੁਝ ਗੋਲੀਆਂ ਰਿਕਵਰ ਹੋਈਆਂ ਜਿਨ੍ਹਾਂ ਦੀ ਗਿਣਤੀ ਬਾਅਦ ਚ ਕੀਤੀ ਜਾਊਗੀ